ਲਓ ਵੀ ਮਿੱਤਰੋ, ਤੁਹਾਡੇ ਨਾਲ ਸਾਂਝ ਪਾਉਂਦੇ ਆ ਚੋਰੀ ਸਾਗ ਤੋੜਨ ਦੇ ਕਿੱਸੇ ਦੀ। ਜਦੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨਵੇਂ ਸ਼ਹਿਰ ਇਲਾਕੇ ਦੇ ਵਿੱਚ ਆਪਣਾ ਪ੍ਰੋਗਰਾਮ ਲਾਉਣ ਤੋਂ ਬਾਅਦ ਵਾਪਸ ਚੱਲ ਰਹੇ ਸੀ ਲੁਧਿਆਣੇ ਆਪਣੇ ਦਫ਼ਤਰ ਵੱਲ, ਤਾਂ ਬੀਬਾ ਅਮਰਜੋਤ ਨੇ ਬਾਈ ਅਮਰ ਸਿੰਘ ਚਮਕੀਲੇ ਨੂੰ ਕਿਹਾ ਕਿ ਅੱਜ ਸਾਗ ਲੈ ਕੇ ਆਇਓ, ਰਾਤ ਨੂੰ ਆਪਾਂ ਸਾਗ ਤੇ ਮੱਕੀ ਦੀ ਰੋਟੀ ਬਣਾਵਾਂਗੇ। ਗੱਡੀ ਦੀ ਪਿਛਲੀ ਸੀਟ ਤੇ ਆਰਾਮ ਕਰ ਰਹੇ ਬਾਈ ਅਮਰ ਸਿੰਘ ਚਮਕੀਲੇ ਨੇ ਕਿਹਾ ਕਿ ਬਈ ਸਾਧਾਂ ਨੂੰ ਕੀ ਸਵਾਦਾਂ ਨਾਲ, ਬੱਬੀ ਤੇਰਾ ਜੋ ਦਿਲ ਕਰਦਾ ਉਹੀ ਬਣਾ ਲਈਂ, ਆਪਾਂ ਤਾਂ ਬਸ ਖਾ ਲੈਣਾ। ਪ੍ਰੋਗਰਾਮ ਤੋਂ ਥੱਕੇ ਹੋਣ ਦੇ ਕਾਰਨ ਅਮਰਜੋਤ ਨੇ ਮਗਰ ਸੀਟ ਦੀ ਢੋਅ ਤੇ ਸਿਰ ਸਿੱਟ ਕੇ ਅੱਖਾਂ ਬੰਦ ਕੀਤੀਆਂ ਹੋਈਆਂ ਸੀ ਤੇ ਚਮਕੀਲੇ ਦੇ ਦੂਜੇ ਪਾਸੇ ਬੈਠਾ ਸੱਤਾ ਢੋਲਕ ਵਾਲਾ ਗੱਡੀ ਚਲਾ ਰਹੇ ਅਮਰਜੋਤ ਦੇ ਭਰਾ ਪੱਪੂ ਦੇ ਨਾਲ ਗੱਲਾਂ ਕਰਨ ਦੇ ਵਿੱਚ ਰੁੱਝਿਆ ਹੋਇਆ ਸੀ। ਕਾਰ ਜਦੋਂ ਹੀ ਪਿੰਡ ਚੱਕਦਾਨੇ ਦੇ ਕੋਲ ਪਹੁੰਚਦੀ ਆ ਤਾਂ ਚਮਕੀਲੇ ਦੇ ਨਾਲ ਘੜੇ ਵਜਾਉਣ ਵਾਲੇ ਮੱਖੀ ਨੇ ਕਿਹਾ ਕਿ ਉਸਤਾਦ ਜੀ, ਆਹ ਦੇਖੋ ਖੇਤਾਂ ਦੇ ਵਿੱਚ ਸਾਗ ਬੜਾ ਸੋਹਣਾ ਲੱਗਾ ਆ, ਜੇ ਕਹੋ ਤਾਂ ਤੋੜ ਲੈਂਦੇ ਆ ਇੱਥੋਂ ਹੀ, ਜੇ ਰੂਹ ਮੰਨਦੀ ਹੈ ਤਾਂ। ਅਮਰਜੋਤ ਨੇ ਜਦੋਂ ਇੱਕਦਮ ਅੱਖ ਖੋਲ੍ਹੀ ਤਾਂ ਦੇਖਿਆ ਕਿ ਖੇਤਾਂ ਦੇ ਵਿੱਚ ਸਾਗ ਬਹੁਤ ਹੀ ਸੋਹਣਾ ਲੱਗਾ ਸੀ। ਤਾਂ ਅਮਰਜੋਤ ਨੇ ਇੱਕਦਮ ਆਪਣੇ ਭਰਾ ਪੱਪੂ ਦਾ ਮੋਢਾ ਫੜ ਕੇ ਉਸ ਨੂੰ ਗੱਡੀ ਰੋਕਣ ਦੇ ਲਈ ਕਿਹਾ ਤੇ ਪੱਪੂ ਨੇ ਵੀ ਥਾਈਂ ਬ੍ਰੇਕਾਂ ਮਾਰ ਦਿੱਤੀਆਂ, ਜਿਸ ਤੋਂ ਬਾਅਦ ਇਹ ਅਮਰ ਜੋੜੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਗੱਡੀ ਦੇ ਵਿੱਚੋਂ ਉਤਰਦੇ ਆ ਤੇ ਉਸ ਖੇਤ ਦੇ ਵਿੱਚੋਂ ਸਾਗ ਤੋੜਨ ਦੇ ਲਈ ਅੱਗੇ ਵਧ ਜਾਂਦੇ ਆ। ਜਦੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਖੇਤ ਵੱਲ ਨੂੰ ਵਧਦੇ ਆ ਤੇ ਸੱਤਾ ਜਿਹੜਾ ਢੋਲਕ ਮਾਸਟਰ ਕਹਿੰਦਾ, ਉਸਤਾਦ ਜੀ, ਜੇ ਕਹੋ ਤਾਂ ਕਿਸੇ ਨੂੰ ਆਲੇ ਦੁਆਲੇ ਉਹ ਪੁੱਛ ਲੈਂਦੇ ਆ ਕਿ ਖੇਤ ਕਿਹਦਾ ਆ। ਤਾਂ ਬਾਈ ਚਮਕੀਲਾ ਕਹਿੰਦਾ ਵੀ ਮਿੱਤਰਾ, ਪਰਵਾਹ ਕਾਹਤੋਂ ਕਰਦਾ, ਸਾਗ ਹੀ ਤੋੜਨਾ, ਆਪਾਂ ਕਿਹੜਾ ਕੋਈ ਚੋਰੀ ਕਮਾਉਣੀ ਆ, ਪੰਜਾਬੀ ਸ਼ੌਕੀਨ ਆ ਸਾਗ ਦੇ। ਤੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਸਾਗ ਤੋੜਨ ਵੱਲ ਵਧ ਜਾਂਦੇ ਆ ਤੇ ਸੱਤਾ ਮੋਟਰ ਤੋਂ ਪਾਣੀ ਪੀਣ ਦੇ ਲਈ ਮੋਟਰ ਵੱਲ ਚੱਲ ਪੈਂਦਾ ਤੇ ਉਸੇ ਹੀ ਖੇਤ ਦੇ ਵਿੱਚ ਥੋੜ੍ਹਾ ਜਿਹਾ ਦੂਰ ਕਰਕੇ ਇੱਕ ਟਰੈਕਟਰ ਚੱਲ ਰਿਹਾ ਹੁੰਦਾ ਤੇ ਟਰੈਕਟਰ ਦੇ ਵਿੱਚ ਉੱਚੀ ਆਵਾਜ਼ ਕਰਕੇ ਬਾਈ ਅਮਰ ਸਿੰਘ ਚਮਕੀਲੇ ਦੇ ਜਿਹੜੇ ਆ ਗੀਤ ਵੱਜ ਰਹੇ ਹੁੰਦੇ ਆ। ਜਦੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਸਾਗ ਤੋੜ ਰਹੇ ਹੁੰਦੇ ਆ ਤਾਂ ਸੱਤਾ ਮੋਟਰ ਤੇ ਪਾਣੀ ਪੀਣ ਚਲਾ ਜਾਂਦਾ। ਜ਼ਮੀਨ ਦਾ ਮਾਲਕ ਇੱਕਦਮ ਬਾਹਰ ਨਿਕਲਦਾ, ਸੱਤੇ ਨੂੰ ਪੁੱਛਦਾ, ਕੌਣ ਆ ਤੂੰ ਤੇ ਜਿਹੜੇ ਸਾਗ ਤੋੜ ਰਹੇ ਆ ਉਹ ਕੌਣ ਆ? ਗੁੱਸੇ ਦੇ ਵਿੱਚ ਜਦੋਂ ਲਾਲ ਪੀਲੇ ਹੋਏ ਜ਼ਮੀਨ ਦੇ ਮਾਲਕ ਨੂੰ ਸੱਤਾ ਦੇਖਦਾ ਆ ਤੇ ਉਹ ਦੱਸਦਾ ਕਿ ਸਰਦਾਰ ਜੀ, ਤੁਸੀਂ ਨਹੀਂ ਜਾਣਦੇ ਇਸ ਜੋੜੀ ਬਾਰੇ, ਇਹ ਕੌਣ ਆ? ਤਾਂ ਜ਼ਮੀਨ ਦਾ ਮਾਲਕ ਕਹਿੰਦਾ ਕਿ ਇਹ ਕਿਹੜਾ ਧਰਮਿੰਦਰ ਤੇ ਹੇਮਾ ਮਾਲਿਨੀ ਆ? ਉਸੇ ਵਕਤ ਸੱਤਾ ਜ਼ਮੀਨ ਦੇ ਮਾਲਕ ਨੂੰ ਕਹਿੰਦਾ, ਨਹੀਂ ਜੀ, ਤੁਸੀਂ ਆਹ ਟਰੈਕਟਰ ਤੇ ਜਿਨ੍ਹਾਂ ਦੀ ਟੇਪ ਲਾਈ ਹੋਈ ਹੈ, ਇਹ ਜੋੜੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਆ ਤੇ ਇਹੀ ਸਾਗ ਤੋੜ ਰਹੇ ਆ ਖੇਤਾਂ ਦੇ ਵਿੱਚੋਂ। ਤਾਂ ਜ਼ਮੀਨ ਦਾ ਮਾਲਕ ਗੁੱਸੇ ਦੇ ਵਿੱਚ ਆ ਕੇ ਕਹਿੰਦਾ, ਸਾਲਿਆ, ਸਵੇਰੇ ਸਵੇਰੇ ਦਾਰੂ ਡੱਫੀ ਫਿਰਦਾ, ਆ ਚੱਲ ਤੇਰੀਆਂ ਤੇ ਤੇਰੇ ਚਮਕੀਲੇ ਦੀਆਂ ਲੱਤਾਂ ਤੋੜਦਾ। ਸੱਤੇ ਨੂੰ ਬਾਹੋਂ ਫੜ ਕੇ ਧੂੰਹਦਾ ਹੋਇਆ ਉਹ ਬੰਦਾ ਸਾਗ ਤੋੜ ਰਹੇ ਚਮਕੀਲੇ ਹੋਰਾਂ ਵੱਲ ਤੁਰ ਪੈਂਦਾ। ਉਸ ਬੰਦੇ ਨੇ ਪਿੱਠ ਕਰੀ ਖੜ੍ਹੇ ਅਮਰਜੋਤ ਤੇ ਚਮਕੀਲੇ ਦੇ ਕੋਲ ਜਾ ਕੇ ਲਲਕਾਰਾ ਮਾਰਿਆ, ਖੜ੍ਹ ਜਾਓ, ਮੈਂ ਤੁੜਵਾਉਣਾ ਤੁਹਾਨੂੰ ਸਾਗ। ਚਮਕੀਲੇ ਨੇ ਜਦੋਂ ਹੀ ਪਿੱਠ ਘੁਮਾਈ ਤਾਂ ਉਸ ਬੰਦੇ ਦਾ ਮੂੰਹ ਅੱਡਿਆ ਰਹਿ ਗਿਆ ਕਿ ਚਮਕੀਲਾ ਸਾਹਿਬ, ਤੁਸੀਂ ਇੱਥੇ ਕਿੱਦਾਂ?
ਤਾਂ ਚਮਕੀਲੇ ਨੇ ਉਸ ਜ਼ਮੀਨ ਦੇ ਮਾਲਕ ਨੂੰ ਕਿਹਾ ਕਿ ਬਾਈ ਜੀ, ਪ੍ਰੋਗਰਾਮ ਲਾ ਕੇ ਆ ਰਹੇ ਸੀ ਤੇ ਬੱਬੀ ਨੇ ਕਿਹਾ ਕਿ ਅੱਜ ਸਾਗ ਖਾਣਾ, ਤੁਹਾਡੇ ਖੇਤਾਂ ਦਾ ਸਾਗ ਸਾਨੂੰ ਸੱਜਰਾ ਲੱਗਾ, ਇਸੇ ਲਈ ਇੱਥੇ ਰੁਕ ਗਏ ਆ। ਜੇਕਰ ਤੁਹਾਨੂੰ ਇਤਰਾਜ਼ ਆ ਤਾਂ ਅਸੀਂ ਸਾਗ ਨਹੀਂ ਤੋੜਦੇ। ਉਹ ਚਮਕੀਲਾ ਸਾਹਿਬ, ਉਹ ਜ਼ਮੀਨ ਦਾ ਮਾਲਕ ਕਹਿੰਦਾ, "ਉਹ ਚਮਕੀਲਾ ਸਾਹਿਬ, ਇਹ ਕਿਹੜੀ ਗੱਲ ਕਰਤੀ? ਮੇਰਾ ਨਾਂ ਪ੍ਰਦੁਮਨ ਸਿੰਘ ਆ ਤੇ ਮੈਂ ਤੁਹਾਡਾ ਬਾਹਲਾ ਤਕੜਾ ਮੁਰੀਦ ਆ। ਤੁਸੀਂ ਭਾਵੇਂ ਗੁਲਾਬ ਤੋੜ ਲਓ, ਇਹ ਤਾਂ ਫੇਰ ਸਾਗ ਆ। ਮੇਰਾ ਤਾਂ ਧੰਨ ਭਾਗ ਜਿਹੜਾ ਤੁਹਾਡੇ ਵਰਗੇ ਕਲਾਕਾਰ ਬੰਦੇ ਚੱਲ ਕੇ ਮੇਰੇ ਕੋਲ ਆਏ। ਤੁਹਾਨੂੰ ਦੇਖਣ ਤਾਂ ਦੂਰੋਂ ਦੂਰੋਂ ਲੋਕ ਆਉਂਦੇ ਆ।" ਖੇਤ ਦੇ ਮਾਲਕ ਦੇ ਖੁਸ਼ੀ ਦੇ ਵਿੱਚ ਟਿਕਾਣਾ ਨਹੀਂ ਸੀ, ਉਹ ਝੂਮ ਰਿਹਾ ਸੀ ਕਿ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਉਸ ਦੇ ਖੇਤ ਵਿੱਚ ਆ ਕੇ ਸਾਗ ਤੋੜ ਰਹੇ ਆ। ਤੇ ਉਸਨੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਬੜੇ ਪਿਆਰ ਦੇ ਨਾਲ ਆਪਣੀ ਮੋਟਰ ਤੇ ਬਿਠਾਇਆ। ਤੇ ਉਸ ਖੇਤ ਦੇ ਮਾਲਕ ਨੇ ਫਿਰ ਆਪ ਨਾਲ ਲੱਗ ਕੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਸਾਗ ਤੋੜ ਕੇ ਦਿੱਤਾ ਤੇ ਬੇਨਤੀ ਕੀਤੀ ਬਾਈ ਚਮਕੀਲੇ ਨੂੰ ਕਿ ਯਾਰ, ਤੁਸੀਂ ਮੈਨੂੰ ਆਪਣੇ ਗੀਤ ਕੁਛ ਜਿਹੜੇ ਉਹਦੇ ਅੰਤਰੇ ਆ, ਉਹ ਜ਼ਰੂਰ ਸੁਣਾਓ, ਕਿਉਂਕਿ ਮੈਂ ਬਹੁਤ ਵੱਡਾ ਫੈਨ ਆ ਤੁਹਾਡਾ। ਉਸ ਤੋਂ ਬਾਅਦ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਜਿਹੜੇ ਆਪਣੇ ਗਾਣਿਆਂ ਦੇ ਕੁਝ ਮੁਖੜੇ, ਕੁਝ ਅੰਤਰੇ ਜਿਹੜੇ ਆ, ਉਸ ਜ਼ਮੀਨ ਦੇ ਮਾਲਕ ਨੂੰ ਸੁਣਾਏ ਤੇ ਉਹ ਗਾਣਿਆਂ ਨੂੰ ਸੁਣਦਾ ਸੁਣਦਾ ਹੀ ਭੰਗੜੇ ਪਾ ਰਿਹਾ ਸੀ। ਚਮਕੀਲੇ ਨੇ ਅਮਰਜੋਤ ਨੂੰ ਜਦੋਂ ਇਸ਼ਾਰਾ ਕੀਤਾ, ਗਾਉਣਾ ਸ਼ੁਰੂ ਕਰ ਦਿੱਤਾ। ਚੁੰਨੀ ਸਿਰ ਤੋਂ ਸਵਾਰਦਿਆਂ ਨੇ ਜਦੋਂ ਅਮਰਜੋਤ ਨੇ ਗਾਣਾ ਸ਼ੁਰੂ ਕੀਤਾ, "ਤੇਰਾ ਵੱਡਾ ਵੀਰ ਮੇਰਾ ਜੇਠ ਛੜਾ, ਮੋਰੀ ਚੋਂ ਤੱਕਦਾ ਰਿਹਾ ਖੜਾ।" ਅਸਥਾਈ ਖਤਮ ਹੁੰਦੇ ਸਾਰ ਹੀ ਚਮਕੀਲੇ ਨੇ ਅੰਤਰੇ ਦੇ ਬੋਲ ਚੁੱਕੇ ਤਾਂ ਮਸਤੀ ਦੇ ਵਿੱਚ ਉਹ ਜ਼ਮੀਨ ਦਾ ਮਾਲਕ ਨੱਚਣ ਲੱਗ ਪਿਆ ਤੇ ਨੱਚਦੇ ਨੂੰ ਦੇਖ ਕੇ ਚਮਕੀਲੇ ਨੇ ਤੁਰੰਤ ਗਾਣਾ ਬਦਲ ਕੇ ਗਾਉਣਾ ਸ਼ੁਰੂ ਕਰ ਦਿੱਤਾ ਕਿ ਨੱਚਦਾ ਫਿਰੇ ਨਚਾਰਾਂ ਵਾਂਗੂ ਪਾ ਕੇ ਘੱਗਰੀ ਮੇਰੀ ਵੇ। ਇੱਕਦਮ ਪੂਰੇ ਖੇਤਾਂ ਦੇ ਵਿੱਚ ਮਾਹੌਲ ਜਿਹੜਾ ਆ, ਇੱਕ ਮਿਊਜ਼ਿਕ ਦੇ ਰੰਗ ਵਿੱਚ ਰੰਗਿਆ ਗਿਆ ਤੇ ਸਾਰੇ ਜਣੇ ਜਿਹੜੇ ਮਹਿਫਲ ਲੱਗ ਗਈ, ਅਖਾੜਾ ਲੱਗ ਗਿਆ ਉਸ ਖੇਤ ਦੇ ਅੰਦਰ ਹੀ। ਫਿਰ ਚਮਕੀਲੇ ਨੇ ਕਿਹਾ ਕਿ ਬਾਈ ਜੀ, ਹੁਣ ਸਾਨੂੰ ਜਾਣ ਦਿਓ, ਬਹੁਤ ਸਮਾਂ ਹੋ ਗਿਆ। ਪਰ ਖੇਤ ਦੇ ਮਾਲਕ ਨੇ ਕਿਹਾ ਕਿ ਚਮਕੀਲਾ ਸਾਹਿਬ, ਮੈਂ ਤੁਹਾਨੂੰ ਰੋਟੀ ਖਿਲਾਏ ਬਿਨਾਂ ਜਾਣ ਨਹੀਂ ਦੇਣਾ, ਘਰ ਚੱਲੋ, ਮੇਰਾ ਬਿਲਕੁਲ ਘਰ ਨਾਲ ਆ। ਤਾਂ ਬਾਈ ਅਮਰ ਸਿੰਘ ਚਮਕੀਲੇ ਨੇ ਕਿਹਾ ਕਿ ਇਹ ਵੀ ਰੋਟੀ ਤੁਹਾਡੀ ਹੀ ਆ, ਫਿਰ ਕਿਤੇ ਮਿਲਾਂਗੇ, ਹੁਣ ਸਾਨੂੰ ਇਜਾਜ਼ਤ ਦਿਓ। ਉਸ ਤੋਂ ਬਾਅਦ ਉਸ ਜ਼ਮੀਨ ਦੇ ਮਾਲਕ ਨੇ ਘੁੱਟ ਕੇ ਜੱਫੀ ਪਾਈ ਬਾਈ ਅਮਰ ਸਿੰਘ ਚਮਕੀਲਾ ਨੂੰ ਤੇ ਕਿਹਾ, "ਚੰਗਾ ਭਾਜੀ, ਮੈਂ ਮਜਬੂਰ ਨਹੀਂ ਕਰਦਾ ਤੁਹਾਨੂੰ।" ਤੇ ਉਹ ਜ਼ਮੀਨ ਦਾ ਮਾਲਕ ਜਿਹੜਾ ਪ੍ਰਦੁਮਨ ਸੀਗਾ, ਉਹ ਕਾਰ ਵਿੱਚ ਬਿਠਾ ਕੇ ਚਮਕੀਲੇ ਤੇ ਅਮਰਜੋਤ ਨੂੰ ਵਿਦਾ ਕਰਨ ਦੇ ਲਈ ਸੜਕ ਤੱਕ ਆਇਆ ਤੇ ਦੂਰ ਤੱਕ, ਜਿੰਨੀ ਦੇਰ ਤੱਕ ਉਹ ਕਾਰ ਉਸ ਦੀਆਂ ਅੱਖਾਂ ਤੋਂ ਦੂਰ ਨਹੀਂ ਹੋ ਗਈ, HRE 1786 ਸਲੇਟੀ ਰੰਗੀ ਕਾਰ ਬਾਈ ਅਮਰ ਸਿੰਘ ਚਮਕੀਲਾ ਦੀ ਜਿੰਨੀ ਦੇਰ ਤੱਕ ਉਸ ਦੀਆਂ ਅੱਖਾਂ ਤੋਂ ਦੂਰ ਨਹੀਂ ਹੋ ਗਈ, ਉਹ ਸੜਕ ਤੇ ਖੜ੍ਹਾ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਤੱਕਦਾ ਰਿਹਾ ਕਾਰ ਵਿੱਚ ਜਾਂਦਿਆਂ ਨੂੰ। ਇੰਨਾ ਪਿਆਰ ਕਰਦੇ ਸੀ ਬਾਈ ਅਮਰ ਸਿੰਘ ਚਮਕੀਲਾ ਨੂੰ ਚਾਹੁਣ ਵਾਲੇ ਉਸ ਦੇ ਸਰੋਤੇ। ਸੋ ਮਿੱਤਰੋ, ਇਹ ਜਿਹੜਾ ਕਿੱਸਾ ਤੁਹਾਨੂੰ ਅਸੀਂ ਸੁਣਾਇਆ, ਇਹ ਬਲਰਾਜ ਸਿੰਘ ਸਿੱਧੂ ਹੋਰਾਂ ਦੇ ਨਾਵਲ ਸ਼ਹੀਦ ਦੇ ਵਿੱਚ ਇਸ ਦਾ ਜ਼ਿਕਰ ਆ। ਤੇ ਹੁਣ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।